ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਚਰਨ ਛੋਹ ਇਤਿਹਾਸਕ ਸਥਾਨ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ 1515 ਦੇ ਵਿੱਚ ਆਏ ਨੇ। ਉਸ ਸਮੇਂ ਇੱਥੇ ਲੋਧੀ ਖਾਂ ਦਾ ਰਾਜ ਸੀ ਤੇ ਕੁਝ ਗਿਣਤੀ ਦੀਆਂ ਥੋੜ੍ਹੀਆਂ ਬਹੁਤੀਆਂ ਇਮਾਰਤਾਂ ਸੀ ਉਸ ਸਮੇਂ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਆ ਕੇ ਬੈਠੇ ਨੇ, ਇੱਥੇ ਸਤਲੁਜ ਦਰਿਆ ਵਸਦਾ ਚੱਲਦਾ ਸੀ। ਜਿਸ ਸਮੇਂ ਲੋਧੀ ਖਾਂ ਨੂੰ ਪਤਾ ਲੱਗਾ ਵੀ ਪੀਰਾਂ ਦੇ ਪੀਰ ਗੁਰੂ ਨਾਨਕ ਦੇਵ ਜੀ ਮਹਾਰਾਜ ਸਤਲੁਜ ਦਰਿਆ ਦੇ ਕੰਢੇ ਤੇ ਆ ਕੇ ਬੈਠੇ ਨੇ, ਆ ਕੇ ਮੱਥਾ ਟੇਕਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਤੇ ਬੇਨਤੀ ਕੀਤੀ, ਹੇ ਪੀਰਾਂ ਦੇ ਪੀਰ, ਕਿ ਮੈਂ ਇਸ ਨਗਰ ਨੂੰ ਬਹੁਤ ਵੱਡੇ ਪੱਧਰ ਤੇ ਵਸਾਉਣਾ ਚਾਹੁੰਦਾ, ਪਰ ਇਹ ਜਿਹੜਾ ਸਤਲੁਜ ਦਰਿਆ ਦਾ ਵਹਾਅ ਆ ਪਾਣੀ ਦਾ, ਇਹ ਇਮਾਰਤਾਂ ਨੂੰ ਤਹਿਸ ਨਹਿਸ ਕਰ ਦਿੰਦਾ, ਢਾਹ ਢੇਰੀ ਕਰ ਦਿੰਦਾ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਲੋਧੀ ਖਾਂ, ਤੂੰ ਪਰਜਾ ਦੇ ਨਾਲ ਇਨਸਾਫ ਕਰ, ਇੱਕ ਦਿਨ ਇਹ ਤੇਰਾ ਨਗਰ ਹੈ ਜਿਹੜਾ ਬਹੁਤ ਵੱਡੇ ਪੱਧਰ ਤੇ ਵਸੇਗਾ। ਤੇ ਉਹਨਾਂ ਨੇ ਇਹ ਨਗਰ ਵਸਾਇਆ ਲੁਧਿਆਣਾ। ਇੱਥੇ ਇਸ ਵੇਲੇ ਤੁਸੀਂ ਵੇਖਦੇ ਪਏ ਓ ਦੁਨੀਆ ਦੇ ਵਿੱਚ ਕੀ ਆਲ ਵਰਲਡਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਦਾ ਸਦਕਾ ਲੁਧਿਆਣੇ ਦਾ ਨਾਂ ਹੈ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਤੁਹਾਡੇ ਨਾਲ ਦੀਪਤੀ ਸ਼ਰਮਾ। ਅੱਜ ਗੁਰਪੁਰਬ ਦੇ ਇੱਕ ਬਹੁਤ ਵੱਡੇ ਦਿਨ ਦੇ ਕਰਕੇ ਆਪਾਂ ਅੱਜ ਇੱਕ ਇਹੋ ਜਿਹੇ ਗੁਰਦੁਆਰੇ 'ਚ ਲੈ ਕੇ ਆਏ ਹਾਂ ਤੁਹਾਨੂੰ, ਜਿਸ ਵਿੱਚ ਗੁਰੂ ਨਾਨਕ ਦੇਵ ਜੀ ਦਾ ਚਰਨ ਸਪਰਸ਼ ਕੀਤਾ ਸੀਗਾ। ਕਦੋਂ ਕੀਤਾ ਸੀਗਾ, ਇਹਦੇ ਬਾਰੇ ਵੀ ਤੁਹਾਨੂੰ ਪੂਰੀ ਜਾਣਕਾਰੀ ਦਵਾਂਗੇ। ਪਹਿਲਾਂ ਤੁਹਾਨੂੰ ਦੱਸ ਦਿੰਦੇ ਇਹ ਕਿਹੜਾ ਗੁਰਦੁਆਰਾ। ਇਹ ਹੈ ਇਤਿਹਾਸਿਕ ਗੁਰਦੁਆਰਾ ਗਊ ਘਾਟ ਪਾਤਸ਼ਾਹੀ, ਜਿੱਥੇ ਪਹਿਲੀ ਵਾਰ ਗੁਰੂ ਨਾਨਕ ਦੇਵ ਜੀ ਨੇ ਇੱਥੇ ਚਰਨ ਸਪਰਸ਼ ਕੀਤਾ ਸੀ। ਇੱਧਰ ਦੇ ਜਿਹੜੇ ਗ੍ਰੰਥੀ ਨੇ, ਆਪਾਂ ਉਹਨਾਂ ਨਾਲ ਪੂਰੀ ਗੱਲਬਾਤ ਕਰਾਂਗੇ ਤੇ ਇਹਦੇ ਬਾਰੇ ਤੁਹਾਨੂੰ ਜਾਣਕਾਰੀ ਦੇਵਾਂਗੇ। ਤੇ ਸਾਡੇ ਨਾਲ ਇਸ ਟਾਈਮ ਤੇ ਜਿਹੜੇ ਹੈੱਡ ਗ੍ਰੰਥੀ ਨੇ ਗੁਰਦੁਆਰੇ ਦੇ, ਬਾਬਾ ਸੋਹਣ ਸਿੰਘ ਜੀ, ਉਹ ਮੌਜੂਦ ਨੇ। ਉਹ ਸਾਨੂੰ ਦੱਸਣਗੇ ਕਿ ਕੀ ਇਤਿਹਾਸ ਹੈ ਇਹ ਗੁਰਦੁਆਰੇ ਦਾ। ਸਤਿ ਸ਼੍ਰੀ ਅਕਾਲ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲੇ ਨੰਬਰ ਤੇ ਮੈਂ ਇਸ ਚੈਨਲ ਦਾ ਬਹੁਤ ਵੱਡਾ ਧੰਨਵਾਦੀ ਹਾਂ, ਜਿਨ੍ਹਾਂ ਨੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੱਜ ਪ੍ਰਕਾਸ਼ ਦਿਹਾੜੇ ਨੂੰ ਮੁੱਖ ਰੱਖਦੇ ਹੋਏ ਸਮੇਂ ਚੋਂ ਸਮਾਂ ਕੱਢ ਕੇ ਇੱਥੇ ਪਹੁੰਚ ਕੀਤੀ ਹੈ ਤੇ ਇੱਥੋਂ ਦਾ ਇਤਿਹਾਸ ਜਾਣਨ ਦੀ ਬਹੁਤ ਵੱਡਾ ਉਪਰਾਲਾ ਕੀਤਾ ਹੈ। ਮੈਂ ਸਭ ਦਾ ਧੰਨਵਾਦੀ ਹਾਂ। ਇਹ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਚਰਨ ਛੋਹ ਇਤਿਹਾਸਕ ਸਥਾਨ ਹੈ। ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ 1515 ਦੇ ਵਿੱਚ ਆਏ ਨੇ। ਉਸ ਸਮੇਂ ਇੱਥੇ ਲੋਧੀ ਖਾਂ ਦਾ ਰਾਜ ਸੀ ਤੇ ਕੁਝ ਗਿਣਤੀ ਦੀਆਂ ਥੋੜ੍ਹੀਆਂ ਬਹੁਤੀਆਂ ਇਮਾਰਤਾਂ ਸੀ ਉਸ ਸਮੇਂ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਜਦੋਂ ਆ ਕੇ ਬੈਠੇ ਨੇ, ਇੱਥੇ ਸਤਲੁਜ ਦਰਿਆ ਵਸਦਾ ਚੱਲਦਾ ਸੀ ਤੇ ਸਤਲੁਜ ਦਰਿਆ ਦੇ ਵਿੱਚ ਬਹੁਤ ਵੱਡੇ ਪੱਧਰ ਤੇ ਜਿਹੜਾ ਵਹਾਅ ਸੀ ਪਾਣੀ ਦਾ, ਉਹ ਆਉਂਦਾ ਸੀ ਤੇ ਜਿੰਨੀਆਂ ਵੀ ਇਮਾਰਤਾਂ ਲੋਧੀ ਖਾਂ ਬਣਾਉਂਦਾ ਸੀ, ਉਹਨਾਂ ਨੂੰ ਤਹਿਸ ਨਹਿਸ ਕਰ ਦਿੰਦਾ ਸੀ। ਜਿਸ ਸਮੇਂ ਲੋਧੀ ਖਾਂ ਨੂੰ ਪਤਾ ਲੱਗਾ ਵੀ ਪੀਰਾਂ ਦੇ ਪੀਰ ਗੁਰੂ ਨਾਨਕ ਦੇਵ ਜੀ ਮਹਾਰਾਜ ਸਤਲੁਜ ਦਰਿਆ ਦੇ ਕੰਢੇ ਤੇ ਆ ਕੇ ਬੈਠੇ ਨੇ, ਤੇ ਉਹਨਾਂ ਨੇ ਆਪਣੀਆਂ ਰਾਣੀਆਂ ਨੂੰ ਨਾਲ ਲਿਆ, ਗੋਲੀਆਂ ਨੂੰ ਨਾਲ ਲਿਆ, ਆਪਣੇ ਸੇਵਾਦਾਰਾਂ ਨੂੰ, ਸਿਪਾਹੀਆਂ ਨੂੰ, ਮੰਤਰੀਆਂ ਨੂੰ ਨਾਲ ਲੈ ਕੇ ਥਾਲ ਭਰ ਕੇ ਮੋਹਰਾਂ ਦਾ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਪਹੁੰਚ ਕੀਤੀ। ਆ ਕੇ ਮੱਥਾ ਟੇਕਿਆ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਤੇ ਬੇਨਤੀ ਕੀਤੀ, ਹੇ ਪੀਰਾਂ ਦੇ ਪੀਰ, ਕਿ ਮੈਂ ਇਸ ਨਗਰ ਨੂੰ ਬਹੁਤ ਵੱਡੇ ਪੱਧਰ ਤੇ ਵਸਾਉਣਾ ਚਾਹੁੰਦਾ, ਪਰ ਇਹ ਜਿਹੜਾ ਸਤਲੁਜ ਦਰਿਆ ਦਾ ਵਹਾਅ ਆ ਪਾਣੀ ਦਾ, ਇਹ ਇਮਾਰਤਾਂ ਨੂੰ ਤਹਿਸ ਨਹਿਸ ਕਰ ਦਿੰਦਾ, ਢਾਹ ਢੇਰੀ ਕਰ ਦਿੰਦਾ। ਕਿਰਪਾ ਕਰੋ, ਦਇਆ ਕਰੋ ਪੀਰਾਂ ਦੇ ਪੀਰ, ਕਿ ਇਹ ਸਤਲੁਜ ਦਰਿਆ ਇੱਥੋਂ ਵਹਿ ਕੇ ਚੱਲੇ ਤੇ ਮੈਂ ਇਸ ਨਗਰ ਨੂੰ ਬਹੁਤ ਵੱਡੇ ਪੱਧਰ ਤੇ ਵਸਾਵਾਂ। ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿਣ ਲੱਗੇ, ਲੋਧੀ ਖਾਂ, ਤੂੰ ਪਰਜਾ ਦੇ ਨਾਲ ਇਨਸਾਫ ਕਰ, ਇੱਕ ਦਿਨ ਇਹ ਤੇਰਾ ਨਗਰ ਹੈ ਜਿਹੜਾ ਬਹੁਤ ਵੱਡੇ ਪੱਧਰ ਤੇ ਵਸੇਗਾ ਤੇ ਦੁਨੀਆ ਦੇ ਵਿੱਚ ਇਹਦਾ ਨਾਂ ਹੋਏਗਾ, ਇਹਦਾ ਨਾਂ ਰੋਸ਼ਨ ਹੋਏਗਾ ਦੁਨੀਆ ਦੇ ਵਿੱਚ। ਸਤਲੁਜ ਦਰਿਆ ਇੱਥੋਂ 7 ਕੋਹ ਦੀ ਦੂਰੀ ਤੇ ਚਲੇ ਜਾਏਗਾ, ਇੱਥੋਂ ਬੁੱਢਾ ਹੋ ਕੇ ਦਰਿਆ ਜਿਹੜਾ ਵਗੇਗਾ ਤੇ ਸਤਲੁਜ ਦਰਿਆ ਦੂਰ ਚਲਾ ਜਾਏਗਾ। ਸੋ ਕਿਰਪਾ ਕਰਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਜਦੋਂ ਇਹ ਬਚਨ ਕੀਤੇ ਆਪਣੇ ਪਿਆਰੇ ਮੁਖਾਰਬਿੰਦ ਚੋਂ, ਤੇ ਲੋਧੀ ਖਾਂ ਨੂੰ ਪਤਾ ਲੱਗ ਗਿਆ ਤੇ ਲੋਧੀ ਖਾਂ ਨੇ ਸਤਿਗੁਰੂ ਦੇ ਚਰਨਾਂ ਤੇ ਮੱਥਾ ਟੇਕਿਆ ਤੇ ਸਤਿਗੁਰੂ ਦਾ ਧੰਨਵਾਦ ਕੀਤਾ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ। ਤੇ ਇਹ ਇਤਿਹਾਸ ਸਥਾਨ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, 1515 'ਚ ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਤੇ ਲੋਧੀ ਖਾਂ ਇੱਥੋਂ ਦਾ ਰਾਜਾ ਸੀ। ਆਪ ਨੂੰ ਦੱਸਿਆ ਕਿ 1515 ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਇੱਥੇ ਆਏ ਨੇ ਤੇ ਉਹਨਾਂ ਨੇ ਇਹ ਨਗਰ ਵਸਾਇਆ ਲੁਧਿਆਣਾ। ਇੱਥੇ ਇਸ ਵੇਲੇ ਤੁਸੀਂ ਵੇਖਦੇ ਪਏ ਓ ਦੁਨੀਆ ਦੇ ਵਿੱਚ ਕੀ ਆਲ ਵਰਲਡਾਂ ਦੇ ਵਿੱਚ ਗੁਰੂ ਨਾਨਕ ਦੇਵ ਜੀ ਮਹਾਰਾਜ ਦੀ ਕਿਰਪਾ ਦਾ ਸਦਕਾ ਲੁਧਿਆਣੇ ਦਾ ਨਾਂ ਹੈ। ਤੇ ਇਸ ਵੇਲੇ ਬਹੁਤ ਸਾਰੀ ਸੰਗਤਾਂ ਨੇ ਜਿਹੜੀਆਂ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਅੱਜ ਪ੍ਰਕਾਸ਼ ਦਿਹਾੜੇ ਤੇ ਪਹੁੰਚੀਆਂ ਨੇ ਤੇ ਇੱਥੇ ਸਤਿਗੁਰੂ ਦੇ ਦਰ ਤੇ ਨਤਮਸਤਕ ਹੋ ਕੇ ਆਪਣੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਕਰਦੀਆਂ ਨੇ ਤੇ ਗੁਰੂ ਕੇ ਲੰਗਰਾਂ ਵਾਸਤੇ ਹੋਰ ਸੇਵਾਵਾਂ ਵੀ ਸੰਗਤਾਂ ਲੁਧਿਆਣੇ ਦੀਆਂ ਵੱਧ ਚੜ੍ਹ ਕੇ ਸੇਵਾਵਾਂ ਕਰਦੀਆਂ। ਇਹ ਨਹੀਂ ਕਿ ਇਕੱਲੇ ਇੱਥੇ ਸਿੱਖ ਮੱਥਾ ਟੇਕਦੇ ਨੇ, ਸਿੱਖਾਂ ਦਾ ਗੁਰਦੁਆਰਾ ਨਹੀਂ, ਇੱਥੇ ਸਾਰੇ ਧਰਮਾਂ ਦੇ ਲੋਕ, ਅਸੀਂ ਜਿਨ੍ਹਾਂ ਜਿਨ੍ਹਾਂ ਦੇ ਘਰਾਂ ਵਿਖੇ ਵੀ ਉਗਰਾਹੀ ਲੈਣ ਗਏ ਹਾਂ, ਸਾਨੂੰ ਹਿੰਦੂ ਵੀਰਾਂ ਨੇ, ਸਾਨੂੰ ਹਿੰਦੂ ਭਰਾਵਾਂ ਨੇ ਵੱਧ ਚੜ੍ਹ ਕੇ ਉਗਰਾਹੀ ਦਿੱਤੀ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਲੰਗਰਾਂ ਵਾਸਤੇ, ਸੇਵਾਵਾਂ ਵੀ ਦਿੱਤੀਆਂ, ਸਾਡੇ ਸਿੱਖ ਭਰਾਵਾਂ ਨੇ ਵੀ ਦਿੱਤੀਆਂ ਨੇ। ਅਸੀਂ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ, ਆਪ ਸਭ ਦਾ ਧੰਨਵਾਦ ਕਰਦੇ ਹਾਂ। ਦੂਜਾ, ਅੱਜ ਮੋਦੀ ਸਾਹਿਬ ਨੇ ਵੀ ਬਹੁਤ ਵਧੀਆ ਕੀਤਾ ਹੈ। ਕਿਸਾਨਾਂ ਦਾ ਸੰਘਰਸ਼ ਜੋ ਸਾਲ ਹੋ ਗਿਆ ਸੀ, ਉਹਦੇ ਤਿੰਨ ਜਿਹੜੇ ਕਾਨੂੰਨ ਸੀ ਉਹ ਅੱਜ ਉਹਨਾਂ ਰੱਦ ਕਰ ਦਿੱਤੇ ਨੇ ਮੋਦੀ ਦਾ। ਕਿਸਾਨਾਂ ਦਾ ਵੀ ਬਹੁਤ ਵੱਡਾ ਧੰਨਵਾਦ ਹੈ ਜਿਨ੍ਹਾਂ ਨੇ ਲੰਮੇ ਸਮੇਂ ਤੋਂ ਸੰਘਰਸ਼ ਲਾਇਆ ਸੀ, ਸਤਿਗੁਰੂ ਨੇ ਪਾਰ ਕੀਤੀ। ਅੱਜ ਬਹੁਤ ਵਧੀਆ ਦਿਨ ਤੇ ਬਹੁਤ ਸੋਹਣਾ ਦਿਨ ਹੈ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ, ਜਿਸ ਸਮੇਂ ਮੋਦੀ ਨੇ ਵੀ ਇਹ ਕਾਨੂੰਨ ਰੱਦ ਕੀਤੇ ਨੇ। ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ, ਆਪ ਸਭ ਦਾ ਧੰਨਵਾਦ ਕਰਦੇ ਹਾਂ। ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਇਤਿਹਾਸਕ ਸਥਾਨ ਹੈ। ਸਾਡੇ ਰਿਸੀਵਰ ਹਰਬੇਅੰਤ ਸਿੰਘ ਜੀ, ਮੈਨੇਜਰ ਜਰਮਨਜੀਤ ਸਿੰਘ ਜੀ, ਸ਼ਮਸ਼ੇਰ ਸਿੰਘ ਜੀ, ਲਖਵਿੰਦਰ ਸਿੰਘ, ਸਾਰਾ ਸਟਾਫ ਇਸ ਗੁਰੂ ਦੇ ਦਰ ਤੇ ਸੇਵਾ ਨਿਭਾ ਰਹੇ ਨੇ। ਆਪ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਰ, ਜਿੱਦਾਂ ਤੁਸੀਂ ਦੱਸਦੇ ਨੇ, ਸਿਰਫ ਲੁਧਿਆਣਾ ਦੇ ਨਹੀਂ, ਬਾਹਰੋਂ ਦੇ ਵੀ ਬਹੁਤ ਬਥੇਰੇ ਲੋਕੀ ਆਉਂਦੇ ਨੇ ਤੇ ਇੱਥੇ ਮੱਥਾ ਟੇਕਦੇ ਨੇ। ਤੁਹਾਡਾ ਜਦੋਂ ਸਾਰੇ ਧਰਮ ਦੇ ਲੋਕ ਇੱਕ ਏਕਤਾ ਬਣ ਜਾਂਦੀ ਇੱਥੇ ਆ ਕੇ, ਮਤਲਬ ਕਿੱਦਾਂ ਦਾ ਮਹਿਸੂਸ ਹੁੰਦਾ, ਕਿੱਦਾਂ ਦਾ ਲੱਗਦਾ ਦੇਖ ਕੇ ਕਿ ਜਦੋਂ ਸਾਰੇ ਧਰਮ ਇਕੱਠੇ ਹੋ ਕੇ ਇੱਕ ਹੀ ਜਗ੍ਹਾ ਤੇ ਆ ਕੇ ਮੱਥਾ ਟੇਕਦੇ ਨੇ?
ਸਾਨੂੰ ਬਹੁਤ ਸੋਹਣਾ ਲੱਗਦਾ ਜੀ ਜਦੋਂ ਸਾਰੇ ਧਰਮ ਇੱਕ ਮੁੱਠ ਦੇ ਵਿੱਚ ਇੱਕ ਪਲੇਟਫਾਰਮ ਤੇ ਆ ਕੇ ਮੱਥਾ ਟੇਕਦੇ ਨੇ, ਇਕੱਠੇ ਬੈਠ ਕੇ ਗੁਰੂ ਦਾ ਲੰਗਰ ਛਕਦੇ ਨੇ, ਇਕੱਠੇ ਬਹਿ ਕੇ ਕੀਰਤਨ ਸੁਣਦੇ ਨੇ, ਬਹੁਤ ਆਨੰਦ ਆਉਂਦਾ ਹੈ। ਮੈਂ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਚਰਨਾਂ 'ਚ ਇਹੀ ਬੇਨਤੀ ਕਰਨਾ ਕਿ ਸਾਡਾ ਜਿਹੜਾ ਦੇਸ਼ ਹੈ ਨਾ, ਇਸੇ ਤਰ੍ਹਾਂ ਇੱਕ ਮੁੱਠ ਹੋ ਜੇ, ਇੱਕ ਪਲੇਟਫਾਰਮ ਤੇ ਆ ਜੇ, ਸਾਰੇ ਜਿਵੇਂ ਭਾਈ ਭਾਈ ਬਣ ਕੇ ਭੈਣ ਭਰਾ ਦੀ ਤਰ੍ਹਾਂ, ਇੱਕ ਪਰਿਵਾਰ ਦੀ ਤਰ੍ਹਾਂ ਸਾਰਾ ਦੇਸ਼ ਹੈ ਜਿਹੜਾ ਸਾਡਾ ਹੱਸੇ ਬਸੇ ਰਸੇ ਤੇ ਖੁਸ਼ੀ ਖੁਸ਼ੀ ਇਹ ਜੀਣ। ਮੇਰਾ ਇਹ ਸਭ ਦੇ ਤਾਈਂ ਦੋਨੋਂ ਹੱਥ ਜੋੜ ਕੇ ਬੇਨਤੀ ਹੈ ਕਿ ਅਸੀਂ ਸਾਰੇ ਰਲ ਮਿਲ ਕੇ ਚੱਲੀਏ।
ਸੋ ਜਿੱਦਾਂ ਗੁਰਦੁਆਰੇ ਦਾ ਨਾਮ ਹੈ ਗਊਘਾਟ ਪਾਤਸ਼ਾਹੀ ਪਹਿਲੀ, ਤੇ ਇਹਦਾ ਜਿਹੜਾ ਨਾਮ ਰੱਖਿਆ ਗਿਆ ਸੀ ਗੁਰੂ ਨਾਨਕ ਦੇਵ ਜੀ ਵੱਲੋਂ ਹੀ ਰੱਖਿਆ ਗਿਆ ਸੀਗਾ ਜਾਂ ਇਹਦੇ ਵਿੱਚ ਵੀ ਕੁਝ ਇਤਿਹਾਸ ਹੈ?
ਗੁਰੂ ਨਾਨਕ ਦੇਵ ਜੀ ਮਹਾਰਾਜ ਜਿਸ ਸਮੇਂ ਆਏ ਨੇ ਨਾ, ਉਹ ਤੋਂ ਪਹਿਲਾਂ ਇਹ ਘਾਟ ਸੀ ਜਿੱਥੇ ਦੁਨੀਆਦਾਰੀ ਦੇ ਲੋਕ ਉਸ ਸਮੇਂ ਲੋਧੀ ਖਾਂ ਦੇ ਸਮੇਂ ਦੇ ਵਿੱਚ ਆ ਕੇ ਆਪਣੇ ਕੱਪੜੇ ਵਗੈਰਾ, ਲੀੜੇ ਵਗੈਰਾ ਧੋਂਦੇ ਸੀ। ਘਾਟ ਸੀ, ਦੁਨੀਆਦਾਰੀ ਦੇ ਲੋਕ ਪਾਣੀ ਪੀਂਦੇ ਸੀ, ਇਸ ਘਾਟ ਤੋਂ ਪਾਣੀ ਲੈ ਕੇ ਜਾਂਦੇ ਸੀ ਸਤਲੁਜ ਦਰਿਆ ਤੋਂ। ਬਹੁਤ ਵਧੀਆ ਪਾਣੀ ਚੱਲਦਾ ਸੀ ਤੇ ਪੀਣ ਵਾਲਾ ਪਾਣੀ ਸੀ ਤੇ ਲੋਕ ਨਹਾਉਂਦੇ ਸੀ ਤੇ ਮਾਲ ਡੰਗਰ ਨੂੰ ਵੀ ਇੱਥੋਂ। ਇਸ ਕਰਕੇ ਘਾਟ ਨਾ ਤੇ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਉਸ ਸਮੇਂ ਜਿਸ ਸਮੇਂ ਚਰਨ ਪਏ ਨੇ, ਉਸ ਸਮੇਂ ਤੋਂ ਗੁਰਦੁਆਰਾ ਗਊ ਘਾਟ ਦੇ ਨਾਂ ਤੇ ਪ੍ਰਸਿੱਧ ਹੋ ਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਿੱਦਾਂ ਬਾਬਾ ਸੋਹਣ ਸਿੰਘ ਜੀ ਨੇ ਦੱਸਿਆ ਕਿ ਇੰਨਾ ਇਤਿਹਾਸਿਕ ਗੁਰਦੁਆਰਾ ਆ, ਪਹਿਲੇ ਇੱਥੇ ਇੱਕ ਸਤਲੁਜ ਦਰਿਆ ਵਹਿੰਦਾ ਹੁੰਦਾ ਸੀਗਾ, ਹੁਣ ਇੱਥੇ ਇੱਕ ਗਊ ਘਾਟ ਪਾਤਸ਼ਾਹੀ ਜਿਹੜੀ ਗੁਰੂ ਨਾਨਕ ਦੇਵ ਜੀ ਇੱਥੇ ਆਏ ਸੀਗੇ, ਉਹਨਾਂ ਦੇ ਚਰਨ ਸਪਰਸ਼ ਹੋਏ ਤੇ ਉਹਨਾਂ ਨੇ ਉਸ ਤੋਂ ਬਾਅਦ ਜਿਹੜਾ ਹੈ ਇਹ ਗੁਰਦੁਆਰਾ ਇੱਥੇ ਸਥਾਪਿਤ ਕੀਤਾ ਗਿਆ। ਸਾਰੀ ਜਾਣਕਾਰੀ ਤਾਂ ਉਹਨਾਂ ਨੇ ਦੇ ਹੀ ਦਿੱਤੀ ਗਈ ਹੈ। ਤੇ ਤੁਸੀਂ ਵੀ ਦੱਸੋ ਕਿ ਤੁਹਾਡਾ ਕੀ ਸੋਚਣੀ ਹੈ ਕਿ ਜਦੋਂ ਗੁਰੂ ਨਾਨਕ ਦੇਵ ਜੀ ਆਏ ਸੀ ਤੇ ਉਦੋਂ ਉਹਨਾਂ ਨੇ ਜਿਹੜੀ ਇੱਥੇ ਚਰਨ ਸਪਰਸ਼ ਕੀਤਾ ਸੀਗਾ, ਤੇ ਹੁਣ ਅੱਜ ਗੁਰਪੁਰਬ ਵਾਲੇ ਦਿਨ ਵੀ ਇੱਥੇ ਗੁਰਪੁਰਬ ਬੜੇ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ। ਤੁਸੀਂ ਦੇਖੋਗੇ, ਤੁਹਾਨੂੰ ਵੀ ਆਪਾਂ ਦਿਖਾਵਾਂਗੇ ਕਿ ਤਸਵੀਰਾਂ ਦਿਖਾਵਾਂਗੇ ਕਿ ਕਈ ਲੋਕੀ ਆ ਰਹੇ ਨੇ, ਮੱਥਾ ਟੇਕ ਰਹੇ ਨੇ। ਇੱਕ ਹੀ ਧਰਮ ਨਹੀਂ, ਸਾਰੇ ਧਰਮ, ਮੁਸਲਮਾਨ, ਹਿੰਦੂ, ਸਿੱਖ, ਭਾਵੇਂ ਜਿਹੜਾ ਮਰਜ਼ੀ ਧਰਮ ਹੋਵੇ, ਸਾਰੇ ਇੱਥੇ ਆ ਕੇ ਮੱਥਾ ਟੇਕ ਰਹੇ ਨੇ। ਤੇ ਤੁਸੀਂ ਵੀ ਆਓ ਤੇ ਮੱਥਾ ਟੇਕੋ ਤੇ ਮੇਰੇ ਵੱਲੋਂ ਵੀ ਤੁਹਾਨੂੰ ਬਹੁਤ ਬਹੁਤ ਗੁਰਪੁਰਬ ਦੀਆਂ ਸ਼ੁਭਕਾਮਨਾਵਾਂ। ਤੇ ਇਦਾਂ ਹੀ ਹੋਰ ਨਵੀਂ ਅਪਡੇਟਸ ਵਾਸਤੇ ਜੁੜੇ ਰਹੋ the city headline.